ਜ਼ਕਰੀਆ, ਅੱਜ ਆਪਾਂ ਨਾ ਇੱਕ ਵੀਡੀਓ ਦੇਖਣ ਲੱਗੇ ਹਾਂ। ਇੱਕ ਬੀਬੀ ਹੈ ਤੇ ਉਹ ਕਹਿ ਰਹੀ ਕਿ ਨਾ ਮੇਰਾ ਦਸਮ ਦੁਆਰ ਖੁੱਲ੍ਹ ਗਿਆ, ਓਪਨ ਹੋ ਗਈ ਤੀਸਰੀ ਅੱਖ।
ਤੀਸਰੀ ਅੱਖ।
ਮਤਲਬ ਕਿ ਮੈਂ ਦੁਨੀਆ ਨੂੰ ਜੋ ਆਮ ਲੋਕ ਨਹੀਂ ਨਾ ਵੇਖ ਸਕਦੇ, ਉਹ ਵੇਖ ਪਾ ਰਹੀ ਆ।
ਅੱਛਾ।
ਤੇ ਉਹ ਆਪਣਾ ਨਾ ਐਕਸਪੀਰੀਅੰਸ ਸ਼ੇਅਰ ਕਰ ਰਹੀ ਹੈ ਤੇ ਉਹ ਦੱਸਣਾ ਚਾਹ ਰਹੀ ਕਿ ਮੈਨੂੰ ਕੀ ਕੀ ਨਜ਼ਰ ਆਇਆ।
ਪਖੰਡ ਹੈ ਕਿ ਹਕੀਕਤ ਹੈ?
ਉਹ ਜ਼ਿਆਦਾਤਰ ਲੋਕ ਇਹੀ ਕਹਿ ਰਹੇ ਨੇ ਕਿ ਅੱਜ ਕੱਲ੍ਹ ਇੱਕ ਇੱਕ ਪਖੰਡ ਜਿਹਾ ਸ਼ੁਰੂ ਹੋ ਗਿਆ ਕਿ ਹਰ ਬੰਦਾ ਹੀ ਇਹ ਗੱਲ ਕਰੀ ਜਾ ਰਿਹਾ।
ਚਲੋ, ਬਾਕੀ ਆਪਾਂ ਦੇਖਦੇ ਹਾਂ ਕਿ ਕਿਆ ਬੀਬੀ ਬਿਲਕੁਲ ਸੱਚ ਕਹਿ ਰਹੀ ਹੈ ਕਿ ਝੂਠ ਕਹਿ ਰਹੀ ਹੈ।
ਬਾਕੀ ਆਪਾਂ ਵੀਡੀਓ 'ਚ ਹਾਂ, ਝੂਠ ਕਹਿ ਰਹੇ।
ਮੈਂ ਡੇਲੀ ਜਾਂਦੀ ਸੀਗੀ, ਝਾੜੂ ਪੋਚੇ ਸੇਵਾ ਕਰਕੇ ਮੈਂ ਅੱਧੇ ਘੰਟੇ 'ਚ ਕਰ ਲੈਂਦੀ ਸੀਗੀ। ਉਸ ਤੋਂ ਬਾਅਦ ਮੈਂ ਪੰਦਰਾਂ ਕੁ ਮਿੰਟ ਬਸ ਅੱਖਾਂ ਬੰਦ ਕਰਕੇ ਆਪਦੇ ਅੰਦਰ ਹੀ ਧਿਆਨ, ਅੱਖਾਂ ਬੰਦ ਰੱਖਦੀ ਸੀ ਅਤੇ ਅੱਖਾਂ ਬੰਦ ਕਰਕੇ ਮੈਂ ਜਦੋਂ ਜਪਜੀ ਸਾਹਿਬ ਜੀ ਦਾ ਪਾਠ ਕਰਦੀ ਸੀ, ਚੌਪਾਈ ਸਾਹਿਬ ਜੀ ਦਾ ਪਾਠ ਕਰਦੀ ਸੀ, ਮੇਰਾ ਧਿਆਨ ਲੱਗ ਗਿਆ ਇੱਥੇ ਇੱਥੇ ਲੱਗ ਗਿਆ। ਅਤੇ ਮੇਰਾ ਇੱਕ ਦਿਨ ਅਚਾਨਕ ਨਾ ਇੱਥੋਂ ਮੈਨੂੰ ਨਾ ਗੋਲ ਗੋਲ ਸਰਕਲ ਦਿਖਣ ਲੱਗ ਗਿਆ, ਵਿੱਚੋਂ ਦੀ ਸਾਰਾ ਬ੍ਰਹਮੰਡ ਦਿਖਣ ਲੱਗ ਗਿਆ, ਸਾਰੀਆਂ ਆਪਣੀ ਇੱਦਾਂ ਪੂਰਾ ਬ੍ਰਹਮੰਡ ਮੈਨੂੰ ਮੱਥੇ ਦੇ ਵਿੱਚੋਂ ਦੀ ਦਿਖਣ ਲੱਗ ਗਿਆ। ਅਤੇ ਮੈਂ ਡਰੀ ਨਹੀਂ ਗੀ, ਉਹ ਪਾਠ ਕਰਦੀ ਸੀ ਉਦੋਂ ਜਦੋਂ ਮੇਰੀ
ਬ੍ਰਹਮੰਡ ਮਤਲਬ ਕਾਇਨਾਤ।
ਪੂਰੀ ਦੁਨੀਆ, ਹਾਂ, ਕਾਇਨਾਤ।
ਥੱਲੋਂ ਐਨਰਜੀ ਚੱਕ ਹੁੰਦੀ ਸੀਗੀ, ਉਹ ਊਰਜਾ ਸੀ ਜਾਂ ਕੁਛ ਵੀ ਸੀਗਾ, ਅੰਦਰੋਂ ਨਾ ਚੱਕ ਹੁੰਦਾ ਸੀ ਜਦੋਂ ਮੈਂ ਪਾਠ ਕਰਦੀ, ਉਹਦੇ ਨਾਲ ਮੈਨੂੰ ਬੜਾ ਆਨੰਦ ਆਉਂਦਾ ਸੀਗਾ। ਆਨੰਦ ਆਉਂਦਾ ਆਉਂਦਾ ਇੰਨਾ ਆਉਣ ਲੱਗ ਗਿਆ ਵੀ ਮੈਂ ਤੁਰੀ ਫਿਰਦੀ ਵੀ ਬਸ ਇੱਦਾਂ ਚੌਪਾਈ ਸਾਹਿਬ ਜੀ ਦਾ ਪਾਠ ਕਰਦੀ ਰਹਿੰਦੀ ਹੁੰਦੀ ਸੀ, ਪਰ ਮੇਰਾ ਅੰਮ੍ਰਿਤ ਨਹੀਂ ਛਕਿਆ ਸੀਗਾ। ਵੈਸੇ ਮੇਰਾ ਮਨ ਲੱਗਿਆ ਰਹਿੰਦਾ ਸੀਗਾ, ਤੁਰਦੇ ਫਿਰਦੇ ਬਸ ਵਾਹਿਗੁਰੂ ਵਾਹਿਗੁਰੂ ਜਾਂ ਚੌਪਾਈ ਸਾਹਿਬ ਜੀ ਦਾ ਪਾਠ ਕਰਦੀ ਰਹਿੰਦੀ ਸੀਗੀ। ਅਤੇ ਐਵੇਂ ਹੀ ਨਾ ਇੱਕ ਦਿਨ ਮੈਨੂੰ ਇੱਥੋਂ ਸਰਕਲ ਦੇ ਵਿੱਚੋਂ ਸਾਰਾ ਬ੍ਰਹਮੰਡ ਦਿਖਣ ਲੱਗ ਗਿਆ ਫਿੱਕਾ ਫਿੱਕਾ। ਮੈਂ ਟੀ ਵੀ ਦੇਖ ਰਹੀ ਸੀ, ਮੈਂ ਕਿਹਾ ਕੀ ਹੋਇਆ, ਉੱਥੋਂ ਤੱਕ ਤਾਂ ਸਾਰਾ ਕੁਛ ਠੀਕ ਸੀਗਾ। ਪਰ ਇੱਕ ਦਿਨ ਅਚਾਨਕ ਮੈਂ ਸ਼ਾਮ ਨੂੰ ਜਦੋਂ ਪਾਠ ਕੀਤਾ ਨਾ, ਉਹੀ ਉਹ ਉੱਦਣ ਹੀ ਸ਼ਾਮ ਦੀ ਗੱਲ ਹੈ, ਜਦੋਂ ਪਾਠ ਕੀਤਾ ਸ਼ਾਮ ਨੂੰ ਤਾਂ ਉਹ ਸਰਕਲ ਜ਼ਿਆਦਾ ਕਲੀਅਰ ਦਿਖਣ ਲੱਗ ਗਿਆ ਮੈਨੂੰ ਅਤੇ ਉਹ ਰਾਤ ਨੂੰ ਮੇਰੀ ਸੁਰਤੀ ਖਿੱਚਣ ਲੱਗ ਗਿਆ। ਮੈਂ ਮੈਂ ਉੱਥੇ ਡਰ ਗਈ। ਮੈਂ ਇਹੋ ਜਿਹਾ ਐਕਸਪੀਰੀਅੰਸ ਕਦੇ ਕੀਤਾ ਨਹੀਂ ਸੀਗਾ, ਨਾ ਮੈਨੂੰ ਕਦੇ ਕਿਸੇ ਨੇ ਇਹੋ ਜਿਹਾ ਗਿਆਨ ਦਿੱਤਾ ਸੀ ਵੀ ਕੋਈ ਇੱਦਾਂ ਦਸਵਾਂ ਦੁਆਰ ਐਵੇਂ ਖੁੱਲ੍ਹਦਾ ਆ ਜਾਂ ਇੰਨੀ ਪਾਵਰ ਹੁੰਦੀ ਆ, ਉਹਨੂੰ ਸੰਭਾਲਣਾ ਕਿੰਨਾ ਉਹ ਆ। ਅਤੇ ਮੈਂ ਜਦੋਂ ਮੇਰੀ ਸੁਰਤੀ ਉੱਤੇ ਚੱਲ ਗਈ, ਸਰੀਰ 'ਚੋਂ ਇੱਕ ਤਰ੍ਹਾਂ ਦੀ ਉਹ ਰੂਹ ਜਾਂ ਕੋਈ ਚੀਜ਼ ਮੱਥੇ ਦੇ ਵਿੱਚੋਂ ਦੀ ਜਾ ਕੇ ਉਹ ਚੀਜ਼ਾਂ ਦੇ ਐਕਸਪੀਰੀਅੰਸ ਕਰਨੇ, ਉਹ ਮੇਰੇ ਲਈ ਬਹੁਤ ਡਰ ਲੱਗਿਆ ਮੈਨੂੰ, ਬਹੁਤ ਜ਼ਿਆਦਾ। ਮੈਂ ਡਰ ਗਈ, ਮੈਂ ਮੈਨੂੰ ਨੀਂਦ ਆਉਣੋਂ ਹਟ ਗਈ, ਮੈਂ ਡਿਸਟਰਬ ਹੋ ਗਈ। ਅਤੇ ਵੈਸੇ ਤਾਂ ਮੇਰਾ ਫਿਰ ਡਾਕਟਰ ਤੋਂ ਵੀ ਮੈਂ ਨੀਂਦ ਦੀਆਂ ਗੋਲੀਆਂ ਲੈਣੀਆਂ ਪੈਂਦੀਆਂ ਸੀ ਮੈਨੂੰ, ਕਿਉਂਕਿ ਮੈਨੂੰ ਨੀਂਦ ਨਹੀਂ ਆਉਂਦੀ। ਨੀਂਦ ਆਉਂਦੀ ਧਿਆਨ 'ਚ ਜਾਂਦੀ ਸੀ, ਧਿਆਨ 'ਚ ਜਾਂਦੇ ਐਕਸਪੀਰੀਅੰਸ ਹੁੰਦੇ ਸੀਗੇ, ਉਹ ਐਕਸਪੀਰੀਅੰਸ ਮੇਰੇ ਤੋਂ ਝੱਲ ਨਹੀਂ ਹੁੰਦੇ ਸੀ, ਮੈਂ ਡਰ ਜਾਂਦੀ ਸੀ, ਕਿਉਂਕਿ ਕਿਸੇ ਨੇ ਕਦੇ ਗਿਆਨ ਹੀ ਨਹੀਂ ਦਿੱਤਾ ਵੀ ਇਹ ਦਸਵਾਂ ਦੁਆਰ ਕੀ ਆ। ਅਤੇ ਇੱਦਾਂ ਉਹ ਮੈਂ ਉੱਥੇ ਇੱਕ ਇੱਕ ਦਿਨ ਮੈਂ ਬਹੁਤ ਡਰ ਰਹੀ ਸੀਗੀ ਅਤੇ ਮੈਂ ਆਪਦੇ ਸਰੀਰ ਨੂੰ ਢਿੱਲਾ ਛੱਡਤਾ। ਮੈਂ ਕਿਹਾ ਜਾ ਕੇ ਵੀ ਜੇ ਸੁਰਤੀ ਨੂੰ ਖਿੱਚਦਾ ਤਾਂ ਇਹਨੂੰ ਜਾ ਹੀ ਲੈਣ ਦਈਏ, ਦੇਖਾਂ ਕੀ ਹੁੰਦਾ ਆ। ਜਿੱਦਾਂ ਹੀ ਮੇਰੀ ਸੁਰਤੀ ਉੱਥੇ ਗਈ ਅਤੇ ਉੱਥੇ ਆਪਣੀ ਧਰਤੀ ਵਰਗੀਆਂ ਧਰਤੀਆਂ ਸੀ, ਉੱਥੇ ਸ਼ਿਵ ਜੀ ਵੀ ਹੱਸਦੇ ਹੋਏ ਨਜ਼ਰ ਆਏ। ਉੱਥੇ ਇੱਕ ਗੁਫਾ ਸੀ ਜਿਹਦੇ ਵਿੱਚ ਮੈਂ ਮੇਰਾ ਮੇਰੀ ਸੁਰਤੀ ਜਾਂ ਮੇਰਾ ਸਰੀਰ ਕਹਿ ਲਓ, ਰੂਹ ਕਹਿ ਲਓ, ਜਿਹੜੀ ਅੰਦਰ ਨੂੰ ਵੜਦੀ, ਮੇਰੀ ਸੁਰਤੀ ਜਾਂ ਮੇਰਾ ਸਰੀਰ ਕਹਿ ਲਓ, ਰੂਹ ਕਹਿ ਲਓ, ਜਿਹੜੀ ਅੰਦਰ ਨੂੰ ਵੜਦੀ ਸੀ, ਤਾਂ ਉਹਦੇ ਵਿੱਚ ਦੋ ਤਿੰਨ ਵਾਰੀ ਤਾਂ ਮੈਂ ਵੜੀ, ਪਰ ਮੇਰਾ ਸਾਹ ਘੁੱਟ ਹੁੰਦਾ ਸੀ, ਮੈਂ ਵਾਪਸ ਆ ਗਈ।
ਅਤੇ ਇੰਨਾ ਇਹੋ ਜਿਹਾ ਐਕਸਪੀਰੀਅੰਸ ਕੀਤਾ ਸੀਗਾ। ਤਾਂ ਮੈਂ ਕਹਿੰਦੀ ਹਾਂ ਵੀ ਬਿਨਾਂ ਗੁਰੂ ਤੋਂ ਤਾਂ ਨਹੀਂ ਕਰਨਾ ਚਾਹੀਦਾ, ਬਹੁਤ ਔਖਾ, ਕਿਉਂਕਿ ਆਪਾਂ ਇੰਨੀ ਮਿਹਨਤ ਵੀ ਕਰਦੇ ਹਾਂ, ਉਸ ਅਵਸਥਾ ਨੂੰ ਵੀ ਉੱਥੇ ਪਹੁੰਚ ਵੀ ਜਾਂਦੇ ਹਾਂ ਉਸ ਅਵਸਥਾ 'ਚ, ਔਰ ਫਿਰ ਉਸ ਅਵਸਥਾ 'ਚ ਪਹੁੰਚ ਕੇ ਵੀ ਜੇ ਆਪਾਂ ਨੂੰ ਕੁਛ ਨਾ ਪ੍ਰਾਪਤ ਹੋਵੇ, ਵਾਪਸ ਆਪਾਂ ਵਾਪਸ ਉਹੀ ਪੋਜੀਸ਼ਨ 'ਚ ਆ ਜਾਏ ਮੇਰੇ ਵਾਂਗੂ, ਜਿਵੇਂ ਡਰ ਜਾਓ, ਤਾਂ ਫਿਰ ਕੀ ਫਾਇਦਾ। ਜਦੋਂ ਫਿਰ ਇੱਕ ਵਾਰੀ ਬੰਦਾ ਡਰ ਜਾਂਦਾ, ਦੁਬਾਰੇ ਫਿਰ ਹਿੰਮਤ ਵੀ ਨਹੀਂ ਪੈਂਦੀ ਗੀ ਵੀ ਦੁਬਾਰੇ ਫਿਰ ਆਪਾਂ ਧਿਆਨ ਲਾ ਲਈਏ।
ਸਹੀ ਗੱਲ।
ਅਤੇ ਇਹ ਇਹ ਖੁੱਲ੍ਹਦਾ ਜਦੋਂ ਅੱਖਾਂ ਬੰਦ ਕਰਕੇ ਅੰਦਰ ਧਿਆਨ ਲਾਵਾਂਗੇ ਨਾ, ਉਦੋਂ ਹੀ ਖੁੱਲ੍ਹਦਾ ਆ। ਜਦੋਂ ਊਰਜਾ ਬਣਨ ਲੱਗ ਜੂਗੀ, ਇਕੱਠੀ ਹੋ ਕੇ ਤਾਂ ਚੜੂਗੀ, ਤਾਂ ਉਦੋਂ ਹੀ ਇਹ ਖੁੱਲੂਗਾ। ਅਤੇ ਮੈਂ ਇਹੀ ਐਕਸਪੀਰੀਅੰਸ ਸ਼ੇਅਰ ਕਰਨਾ ਸੀ। ਵੈਸੇ ਤਾਂ ਐਕਸਪੀਰੀਅੰਸ ਕਈ ਹੋਏ ਸੀਗੇ, ਪਰ ਮੈਂ ਇਹੀ ਸ਼ੇਅਰ ਕਰਨਾ ਸੀ ਵੀ ਬਿਨਾਂ ਗੁਰੂ ਤੋਂ ਨਹੀਂ ਖੋਲ੍ਹਣਾ ਚਾਹੀਦਾ ਕੋਈ ਪਹੁੰ- ਉਹ ਗੁਰੂ ਵੀ ਕੋਈ ਪਹੁੰਚਿਆ ਹੋਇਆ ਹੋਣਾ ਚਾਹੀਦਾ ਜਿਹਨੂੰ ਖੁਦ ਨੇ ਐਕਸਪੀਰੀਅੰਸ ਕੀਤਾ ਹੋਵੇ ਇਸ ਦੁਆਰ ਦਾ। ਇਹ ਇਹਦੇ ਵਿੱਚ ਗੁਰੂ ਦੀ ਤਾਂ ਜ਼ਰੂਰਤ ਪੈਂਦੀ ਹੈ ਕਿਉਂਕਿ ਅੱਗੇ ਕਾਲ ਵੀ ਆਉਂਦਾ ਹੈ ਅਤੇ ਡਰਾਉਣ ਵਾਲੀਆਂ ਚੀਜ਼ਾਂ ਵੀ ਆਉਂਦੀਆਂ ਅਤੇ ਉਹਨਾਂ ਨਾਲ ਸਾਹਮਣਾ ਕਰਨਾ ਬਹੁਤ ਔਖਾ ਆ। ਅਤੇ ਉਹਨਾਂ ਨਾਲ ਸਾਹਮਣਾ ਜੇ ਕੋਈ ਗੁਰੂ ਹੋਊਗਾ, ਆਪਾਂ ਨੂੰ ਦੱਸੂਗਾ, ਗਿਆਨ ਦਊਗਾ। ਮੈਨੂੰ ਕਿਸੇ ਨੇ ਗਿਆਨ ਨਹੀਂ ਦਿੱਤਾ। ਮੈਂ ਜਦੋਂ ਖੁੱਲ੍ਹਿਆ ਉਦੋਂ ਹੀ ਪਾਠ ਛੱਡਤਾ ਸੀਗਾ। ਮੈਨੂੰ ਮੈਂ ਘਬਰਾ ਗਈ ਸੀ, ਡਰਨ ਲੱਗ ਗਈ ਸੀ, ਸਰੀਰ ਵੀ ਮੇਰਾ ਸੁੱਕ ਗਿਆ ਸੀਗਾ ਅਤੇ ਲੋਕਾਂ ਨੇ ਹੋਰ ਵਹਿਮ ਪਾ ਤੇ ਵੀ ਕੋਈ ਚੀਜ਼ ਆ, ਐਂ ਆ, ਜੋ ਆ। ਅੱਜ ਵੀ ਜਦੋਂ ਮੈਂ ਉਹਨੂੰ ਖੋਲ੍ਹਦੀ ਹਾਂ ਨਾ ਦਸਵੇਂ ਦੁਆਰ ਨੂੰ, ਜਾਂ ਮਾੜਾ ਜਿਹਾ ਧਿਆਨ ਲਾ ਲੈਂਦੀ ਹਾਂ ਜਾਂ ਇੱਦਾਂ ਧਿਆਨ 'ਚ ਬਹਿੰਦੀ ਹਾਂ, ਤਾਂ ਮੈਨੂੰ ਡਰ ਭੈ ਫੀਲ ਹੁੰਦਾ ਆ। ਅਤੇ ਉਹ ਉਹ ਹੁਣ ਜੇ ਕੋਈ ਗੁਰੂ ਆ ਤਾਂ ਉਹੀ ਦੱਸ ਸਕਦਾ ਵੀ ਇਹ ਡਰ ਨੂੰ ਜਾਂ ਭੈ ਨੂੰ ਕਿੱਦਾਂ ਦੂਰ ਕਰਨਾ ਆ। ਅਤੇ ਤਾਂ ਕਰਕੇ ਗੁਰੂ ਦੀ ਬਹੁਤ ਜ਼ਰੂਰੀ ਹੁੰਦਾ ਇਹਦੇ ਵਿੱਚ।
ਹੂੰ ਯਾ ਦਸਮ ਦੀਵਾਰ।
ਹਾਂਜੀ।
ਦਸਮ ਦਾ ਮਤਲਬ ਦਸ।
ਤੇ ਦੀਵਾਰ ਦਾ ਮਤਲਬ ਦਰਵਾਜ਼ਾ।
ਨਹੀਂ, ਕੰਧ।
ਹੋ ਸਕਦਾ, ਲੇਕਿਨ ਇਹ ਭਾਈ ਸਾਨੂੰ ਕਲੀਅਰ ਕਰ ਦੇਣਗੇ ਕਿਉਂਕਿ ਸਾਨੂੰ ਥੋੜ੍ਹਾ ਜਿਹਾ ਪਤਾ ਨਹੀਂ ਕਿ ਦਸਮ ਦਵਾਰ ਦਾ ਮਤਲਬ ਕੀ ਹੁੰਦਾ।
ਉਹ ਕਹਿੰਦੀ ਇੱਥੇ ਕਰਕੇ ਮੱਥੇ 'ਚ ਅੱਖ ਜੀ ਖੁੱਲ੍ਹਦੀ ਏ ਤੇ ਉੱਥੋਂ ਸਾਰਾ ਕੁਝ ਹੁੰਦਾ।
ਹਾਂਜੀ। ਹੂੰ।
ਫਿਰ ਕਹਿੰਦੀ ਕਿ ਮੈਂ ਉੱਥੇ ਗੁਫਾ 'ਚ ਚਲੀ ਜਾਂਦੀ ਹਾਂ, ਉੱਥੇ ਗੁਰੂ ਤੋਂ ਬਗੈਰ ਨਹੀਂ ਜਾਣਾ।
ਅਸਲ 'ਤੇ ਉਹ ਗੱਲ ਕਰ ਰਹੇ, ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਇਹ ਉਹ ਇਹ ਗੱਲ ਕਰ ਰਹੇ ਨੇ ਕਿ ਮੈਂ ਜਦੋਂ ਨਾਮ ਜਪਦੀ ਰਿਹਾ, ਜਿਵੇਂ ਮਤਲਬ ਕਿ ਬਹੁਤ ਜ਼ਿਆਦਾ ਨਾਮ ਜਪ ਜਪ ਕੇ ਨਾ, ਤੇ ਬੰਦਾ ਇੰਝ ਸੋਚਣ ਲੱਗ ਪੈਂਦਾ, ਅੰਦਰ ਧਿਆਨ ਲਾਉਂਦਾ ਆਪਣੇ, ਮਤਲਬ ਕਿ ਸਾਰੀ ਆਲੇ ਦੁਆਲੇ ਦੀਆਂ ਸੋਚਾਂ ਤੋਂ ਹਟਾ ਕੇ ਸੋਚ ਲਾਉਣਾ ਸ਼ੁਰੂ ਕਰ ਦਿੰਦਾ ਨਾ, ਤੇ ਉਹ ਇੱਕ ਵਕਤ ਆਉਂਦਾ ਕਿ ਤੁਸੀਂ ਮਤਲਬ ਕਿ ਇੱਕ ਤੁਹਾਡੇ 'ਤੇ ਦਰਵਾਜ਼ਾ ਖੁੱਲ੍ਹ ਜਾਂਦਾ ਕਿ ਤੁਸੀਂ ਪੂਰੀ ਕਾਇਨਾਤ ਨੂੰ ਵੇਖ ਸਕਦੇ ਜੇ।
ਇਹ ਕੀ ਰਿਐਲਿਟੀ ਹੈ? ਹਾਂਜੀ। ਹੂੰ ਯਾ ਯਾ ਇੱਕ ਗੱਲ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਇਹ ਵੇ ਕਿ ਇਸ ਬੀਬੀ ਦੀ ਵੀਡੀਓ ਤੋਂ ਇਹ ਪਤਾ ਚੱਲ ਗਿਆ ਕਿ ਦਸਮ ਦੀਵਾਰ ਖੁੱਲਣ ਵਾਸਤੇ ਅੰਮ੍ਰਿਤ ਸ਼- ਅੰਮ੍ਰਿਤ ਅ, ਜ਼ਰੂਰੀ ਨਹੀਂ ਗਾ ਕੋਈ ਵੀ, ਯਾਨੀ ਕਿ ਉਹ ਬੰਦੇ ਉਹਦੀ ਦੀਵਾਰ, ਦਸਮ ਦੀਵਾਰ ਜਾਂ ਤੀਸਰੀ ਅੱਖ ਖੁੱਲ ਸਕਦੀ ਹੈ।
ਹੂੰ। ਅਮ ਚਖਣਾ ਕੋਈ ਜ਼ਰੂਰੀ ਨਹੀਂ। ਉਹ ਇਹ ਹੂੰ, ਖੁੱਲ੍ਹ ਸਕਦੀ ਹੈ, ਉਹ ਇਹ ਕਹਿਣਾ ਚਾਹ ਰਹੇ, ਲੇਕਿਨ ਇਹ ਦੋਸਤ ਹੀ ਸਾਨੂੰ ਕਲੀਅਰ ਕਰਨਗੇ ਕਿਆ ਐਸਾ ਹੈ ਕਿ ਵੀ ਅੰਮ੍ਰਿਤ ਚਖਣ ਤੋਂ ਬਗੈਰ, ਮਤਲਬ ਕਿ ਇੱਕ ਤੁਸੀਂ ਮੁਕੰਮਲ ਗੁਰੂ ਦੇ ਸਿੱਖ ਹੋਣ ਤੋਂ ਬਗੈਰ ਵੀ ਤੁਹਾਡੇ 'ਤੇ ਦਸਮ ਦੁਆਰ ਓਪਨ ਹੋ ਜੇ।
ਜਾਂ ਜਾਂ ਮੈਂ ਤੁਹਾਡੇ ਨਾਲ ਇਹ ਗੱਲ ਕਰਨਾ ਵਾਂ ਕਿ ਮੈਨੂੰ ਇੱਕ ਗੱਲ ਯਾਦ ਆਈ ਕਿ ਕੁਰਾਨ ਪਾਕ ਪੜ੍ਹਦਾ ਆਪਣੇ ਪਿੰਡ ਦਾ ਇੱਕ ਬਾਬਾ, ਠੀਕ ਹੈ, ਬਹੁਤ ਬਹੁਤ ਜ਼ਿਆਦਾ ਕੁਰਾਨ ਪਾਕ ਪੜ੍ਹਦਾ, ਆਪਣੀ ਮਸਜਿਦ 'ਚ ਬੈਠਾ ਪੜ੍ਹਦਾ ਰਹਿੰਦਾ।
ਹੂੰ।
ਤੇ ਉਹਦੇ ਕੋਲ ਮੈਂ ਪੁੱਛਿਆ ਤੇ ਮੈਂ ਕਿਹਾ, ਬਾਬਾ ਜੀ, ਤੁਸੀਂ ਥੱਕਦੇ ਨਹੀਂ ਕਿ ਸਾਰਾ ਦਿਨ ਤੁਸੀਂ ਆਪਣੇ ਝੋਲੀ 'ਚ ਰੱਖ ਕੇ ਕੁਰਾਨ ਪਾਕ ਪੜ੍ਹਦੇ ਰਹਿੰਦੇ ਹੋ? ਕਹਿੰਦਾ, ਮੈਨੂੰ ਬੜਾ ਸਰੂਰ ਮਿਲਦਾ, ਬੜਾ ਸਕੂਨ ਮਿਲਦਾ।
ਹੂੰ
ਹਾਲਾਂਕਿ ਤੁਸੀਂ ਕਈ ਐਸੇ ਲੋਕ ਵੀ ਵੇਖੋਗੇ ਕਿ ਘੰਟਾ ਦੋ ਘੰਟੇ ਪੜ੍ਹ ਕੇ ਥੱਕ ਜਾਂਦੇ ਨੇ।
ਹੂੰ
ਇਸੇ ਤਰ੍ਹਾਂ ਗੱਲ ਕਰਨ ਦਾ ਮਕਸਦ ਇਹ ਵੇ ਕਿ ਪਾਠ ਕਰਨ ਦੇ ਨਾਲ ਨਾਲ, ਪੂਜਾ ਪਾਠ ਜਾਂ ਜੋ ਵੀ ਇਹ ਕਰਦੇ ਨੇ, ਨਾਮ ਜਪਣ ਦੇ ਨਾਲ ਨਾਲ ਮੇ ਬੀ ਇਹਨਾਂ 'ਤੇ ਕੋਈ ਐਸਾ ਸਰੂਰ ਆ ਜਾਂਦਾ ਹੋਵੇ, ਐਸੀ ਕੋਈ ਇਹਨਾਂ 'ਤੇ ਕੋਈ ਕੈਫੀਅਤ ਆ ਜਾਂਦੀ ਹੋਵੇ ਕਿ ਜਿਹੜੀ ਆਮ ਇਨਸਾਨ ਨੂੰ ਨਹੀਂ ਆਉਂਦੀ।
ਨਾਮ ਜਪਣ। ਹੂੰ ਹੂੰ ਹਾਂਜੀ, ਤੇ ਉਹ ਉਹ ਦੱਸਣੇ ਦੇ ਸੀ ਕਿ ਵੀ ਉਹ ਜਦੋਂ ਮੈਂ ਉਹ ਤੀਸਰੀ ਅੱਖ ਉੱਪਰ ਹੁੰਦੀ ਹੈ ਤੇ ਮੈਂ ਉਹਦੇ ਨਾਲ ਇਹ ਵੇਖ ਸਕਦੀ ਹਾਂ ਕਿ ਵੀ ਉੱਥੇ ਸ਼ਿਵ ਜੀ ਲੱਗੇ ਫਿਰਦੇ ਨੇ।
ਸ਼ਿਵ ਜੀ ਤੇ ਉਹ ਹਿੰਦੂਆਂ 'ਚ ਨਹੀਂ ਮੰਨਿਆ ਜਾਂਦਾ।
ਹਿੰਦੂਆਂ ਦਾ ਹੈ। ਮਤਲਬ ਉਹਦੇ ਕਹਿਣ ਦਾ ਮਤਲਬ ਕਿ ਵੀ ਮੈਂ ਅਗਲੀ ਦੁਨੀਆ ਚਲੇ ਗਈ, ਜਿਵੇਂ ਕਹਿ ਲਓ ਕਿ ਉਹ ਆਪਾਂ ਮੁਸਲਮਾਨ ਇਹ ਕਹਿ ਲਈਏ ਕਿ ਵੀ ਅਸਮਾਨਾਂ 'ਤੇ ਚਲੇ ਗਏ ਤੇ ਉੱਥੇ ਜੰਨਤ ਦੋਜ਼ਖ ਜਾਂ ਜਿਹੜੀ ਚੀਜ਼ ਉਹਦਾ ਐਕਸਪੀਰੀਅੰਸ ਹੋ ਜਾਣਾ।
ਹੂੰ ਇਹ ਇਹ ਜਾਂ ਇਸ ਚੀਜ਼ ਦਾ ਐਕਸਪੀਰੀਅੰਸ ਆਪਾਂ ਨੂੰ ਇਸ ਵਜ੍ਹਾ ਤੋਂ ਨਹੀਂ ਹੈ ਕਿ ਆਪਣੀ ਮਤਲਬ ਕਿ ਅਜੇ ਉਹ ਨਹੀਂ ਹੈਗੀ, ਆਪਾਂ ਇੰਨੇ ਉਸ ਲੈਵਲ 'ਤੇ ਨਹੀਂ ਹੈਗੇ, ਇਸ ਵਾਸਤੇ ਆਪਾਂ ਨੂੰ ਇਹ ਗੱਲਾਂ ਲੱਗਦੀਆਂ, ਲੇਕਿਨ ਆਪਣੇ ਵੇਖਣ ਵਾਲੇ ਦੋਸਤ ਹੀ ਦੱਸਣਗੇ ਕਿ ਦਸਮ ਦੀਵਾਰ ਦੀ ਕੀ ਹਕੀਕਤ ਹੁੰਦੀ ਹੈ, ਦਸਮ ਦੀਵਾਰ ਕੀ ਹੁੰਦੀ ਹੈ।
ਹੂੰ ਹਾਂਜੀ, ਉਸ ਲੈਵਲ 'ਤੇ ਨਹੀਂ ਹੈਗੇ। ਹਾਂ, ਹੂੰ, ਹੂੰ। ਮੈਂ ਹੂੰ,
ਕਿਆ ਤੀਸਰੀ ਅੱਖ ਖੁੱਲ੍ਹਣ ਦੇ ਨਾਲ ਬੰਦਾ ਇੰਝ ਗੁਫਾ ਦੇ ਵਿੱਚ ਜਾਂ ਕੋਈ ਐਸੇ ਇਲਾਕੇ 'ਚ ਜਾ ਸਕਦਾ ਕਿ ਜਿੱਥੇ ਆਮ ਬੰਦਾ ਨਹੀਂ ਜਾ ਸਕਦਾ?
ਹਾਂ, ਮੈਂ ਇੱਕ ਗੱਲ ਕਰਨੀ ਸੀ ਕਿ ਇਸ ਚੀਜ਼ ਦਾ ਮੁਸਲਮਾਨਾਂ ਦਾ ਇਹ ਯਕੀਨ ਹੈਗਾ ਕਿ ਜਿਹੜੇ ਨਾ ਦਰਵਾਜ਼ੇ ਨੇ ਇਸ ਦੁਨੀਆ ਤੋਂ ਬਾਹਰ ਨਿਕਲਣ ਦੇ, ਕਾਇਨਾਤ ਤੋਂ ਬਾਹਰ ਨਿਕਲਣ ਦੇ, ਉਹ ਨੇ ਦਰਵਾਜ਼ੇ ਨੇ, ਰਸਤੇ ਨੇ, ਜਿਨ੍ਹਾਂ ਦੇ ਥਰੂ ਜਿਹੜੇ ਅਸੀਂ ਨਾ ਮਤਲਬ ਕਿ ਫਰਿਸ਼ਤੇ ਜਿਹੜੇ ਅ, ਜਿਨ੍ਹਾਂ ਨੂੰ ਇਹ ਅਵਤਾਰ ਕਹਿ ਲਓ ਜਾਂ ਕਹਿ ਲਓ, ਉਹ ਆਉਂਦੇ ਜਾਂਦੇ ਸੀ ਅਸਮਾਨਾਂ 'ਤੇ।
ਪੈਗੰਬਰ ਹਾਂ, ਅੱਛਾ ਅੱਛਾ।
ਜਿਸ ਤਰ੍ਹਾਂ ਕਿ ਇੱਕ ਇੱਕ ਚੀਜ਼ ਤੇ ਕਲੀਅਰ ਹੈ ਕਿ ਇੱਕ ਜਿਹੜਾ ਦਰਵਾਜ਼ਾ ਨਾ ਉਹ ਖਾਨਾ ਕਾਬਾ ਜਿਹੜਾ ਨਹੀਂ, ਬੈਤੁਲ ਮਕਦਸ, ਬੈਤੁੱਲਾ ਅੱਲਾ ਦਾ ਘਰ ਹੈ ਉੱਥੇ, ਤੇ ਉਹਦੇ ਬਿਲਕੁਲ ਉੱਪਰ ਹੈ ਕਿ ਜ਼ਮੀਨ 'ਚੋਂ ਬਾਹਰ ਨਿਕਲਣਾ ਤੇ ਉਹ ਬਿਲਕੁਲ ਉਹਦੇ ਉੱਪਰ ਇੱਕ ਰਸਤਾ ਹੈ ਉਹਦੇ 'ਚੋਂ ਹੈ।
ਹੂੰ ਹੂੰ ਹੂੰ
ਇਸ ਚੀਜ਼ 'ਤੇ ਮੁਸਲਮਾਨਾਂ 'ਚ ਵੀ ਬੜੀ ਬਹਿਸ ਜਾਰੀ ਹੈ, ਇਹ ਨਹੀਂ ਕਿ ਵੀ ਇਹ ਸਿੱਖੀਜ਼ਮ 'ਚ। ਹੁਣ ਕੁਛ ਲੋਕ ਜ਼ਕਰੀਆ ਕਹਿੰਦੇ ਨੇ ਕਿ ਇਹ ਪਖੰਡ ਹੈ ਕਿ ਹਰ ਤੀਸਰਾ ਬੰਦਾ ਉੱਠ ਕੇ ਕਹਿ ਦਿੰਦਾ।
ਹੁਣ ਇਹ ਹੂੰ
ਹੁਣ ਇਸ ਚੀਜ਼ ਦੀ ਹਕੀਕਤ ਦਾ ਸਾਨੂੰ ਨਹੀਂ ਪਤਾ ਕਿ ਵੀ ਇਹ ਹਰ ਕਿਸੇ ਨੂੰ ਐਕਸਪੀਰੀਅੰਸ ਹੋ ਸਕਦਾ ਹੈ ਜਾਂ ਚੰਦ ਲੋਕਾਂ ਨੂੰ ਐਕਸਪੀਰੀਅੰਸ ਹੋ ਸਕਦਾ ਹੈ ਜਾਂ ਇੱਕ ਵਕਤ ਤੋਂ ਬਾਅਦ ਹੋ ਸਕਦਾ ਹੈ।
ਹਾਂ, ਚਲੋ ਖੈਰ, ਵੀਡੀਓ ਇੰਟਰਸਟਿੰਗ ਸੀ, ਬੀਬੀ ਜੀ ਨੇ ਆਪਣਾ ਐਕਸਪੀਰੀਅੰਸ ਦੱਸਿਆ ਤੇ ਅਗਰ ਜੋ ਵੀ ਹੈ ਇਹ ਤੁਸੀਂ ਜ਼ਰੂਰ ਕਮੈਂਟ ਕਰਿਆ ਜੇ।
ਹੂੰ, ਹਾਂਜੀ।
ਮਿਲਦੇ ਹਾਂ ਨਵੀਂ ਵੀਡੀਓ ਨਾਲ, ਅੱਲਾਹ ਨਿਗਹਿਬਾਨ।